ਜੋ ਹਸਬੰਦ ਜਿਹੜਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਦੋ ਤਿੰਨ ਵਾਰੀ ਮਨਾ ਕੀਤਾ ਨਹੀਂ ਹਟਿਆ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਮੁਟਿਆ ਨੱਕਾ ਤੇ ਲੱਗੀ ਵਾਲ ਬੂਨ ਕੱਟ ਤੇ ਮਗਰ ਪੁਲਿਸ ਆਈ ਤੇ ਘਰੋਂ ਭਗੋੜਾ ਹੋ ਗਿਆ ਸੀ ਕਿਰਾਏਦਾਰਾਂ ਨੂੰ ਪਾਪਾ ਨੂੰ ਫੋਨ ਕੀਤਾ ਕਿ ਐਂ ਬੈਂ ਤੁਹਾਡੀ ਕੁੜੀ ਨੂੰ ਕੁੱਟ ਘੱਟ ਕੇ ਚੱਲੀ ਜਾਸ ਮੈਨੂੰ ਫੋਨ ਕਰਕੇ ਇਹੀ ਕਹਿੰਦਾ ਮੈਂ ਰਾਤ ਕਿਉਂ ਵੀ ਕਲੀ ਮੇਰੇ ਪ੍ਰਾਣ ਨੂੰ ਕੁੱਟ ਕੇ ਹੌਂਕ ਕਰਕੇ ਕਹਿੰਦਾ ਆਪਣੇ ਪ੍ਰਾਣ ਨੂੰ ਵੇਖ ਕੇ ਮਜ਼ਾ ਆਇਆ ਕਿ ਨਹੀਂ ਹੈ ਔਰ ਦੱਸੂੰਗੀ ਮੈਂ ਕੋਈ ਨਾ ਕੋਈ ਕੋਸ਼ਿਸ਼ ਕਰੂੰਗੀ ਇਸ ਵਜ੍ਹਾ ਨਾਲ ਮੇਰੇ ਭਰਾ ਨੂੰ ਪੁੱਟ ਗਿਆ ਤੇ ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ ਹਾਦੀ ਕੋਈ ਸੁਣਵਾਈ ਨਹੀਂ ਹੁੰਦੀ ਭਰਾ ਨੂੰ ਪੁੱਟ ਕੱਟ ਕੇ ਦਾ ਕੈਮਰਾ ਖੋ ਲਿਆ ਮੇਰੇ ਉੱਤੇ ਕੰਮ ਤੇ ਵੀ ਜਾ ਕੇ ਗਾਲ੍ਹਾਂ ਕੱਢਦਾ ਪਿਆ ਨਾ ਮੈਨੂੰ ਰਾਤ ਕਿਹ ਮਿਲਣਾ ਕਿ ਹੁਣ ਤੇਰੀ ਵਾਰੀ ਆ ਗਈ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਲੱਗਦੇ ਬੈੱਡ ਮਾਰੇ ਹਾਂ ਮੈਂ ਆਤਮ ਆਧਿਆ ਕਰਨੇ। ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋਈ। ਉਹ ਹੈਗਾ ਵਾ ਨਸ਼ੇਬਾਜ਼ ਬੰਦਾ। ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਵੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ। ਇੱਕ ਸ਼ਰੀਪ ਬੰਦਾ ਹੈ ਕੇ ਇਹਨੂੰ ਕੁਝ ਕਹਿੰਦਾ ਨਹੀਂ ਉਹ ਮੂੰਹ ਚੋੱਕ ਕੇ ਇਹਦੇ ਵੱਲ ਤੁਰ ਪਊਗਾ। ਅਸੀਂ ਡਰ ਜਾਈਦਾ। ਘਬਰਾ ਜਾਈਦਾ ਵਾ। ਸਾਨੂੰ ਇਹਦੇ ਉੱਤੇ ਖਤਰਾ ਹੋਗਾ। ਉਹੀ ਤਾਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ। ਸਾਨੂੰ ਇਸ ਬੰਦੇ ਤੋਂ ਖਤਰਾ ਹੈ। ਚੋਈ ਕਹਿਣ ਦੇ ਲਾਇਕ ਨਹੀਂ ਹੈਗਾ। ਮਾਰ ਕੁੱਟ ਦੇ ਦੂ ਤਿੰਨ ਵਾਰੀ ਨੇ ਕੀਤੀ ਮੇਰੇ ਨਾਲ ਇਹ ਬੈਡ ਬੁੱਟ ਮਾਰੇ ਬਾਦੂ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੇ ਨਾਲ ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਐਦਾਂ ਧਮਕੀ ਲਈ ਜਾਂਦੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਭੈਣ ਨੂੰ ਵੀ ਦੇਣ ਧਮਕੀਆਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਚੀਜ਼ਾ ਹੋਏਗਾ ਸਾਡਾ ਦਾ ਹਸਬੰਡ ਜਿਹੜਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਤੇ ਮੈਨੂੰ ਪਤਾ ਲੱਗਾ ਸੀ ਕਿ ਇਦਾਂ ਦੇ ਕੰਮ ਕਰ ਰਿਹਾ ਇਹਨੂੰ ਮੈਂ ਮਨਾ ਕੀਤਾ ਦੋ ਤਿੰਨ ਵਾਰੀ ਮਨਾ ਕੀਤਾ ਨਹੀਂ ਹਟਿਆ ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਘੁੱਟਿਆ ਤੇ ਉਦਰ ਉਹਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੋੜਾ ਹੋ ਗਿਆ ਸੀ ਉਦੋਂ ਮੈਂ ਬਿਮਾਰ ਹੋ ਗਈ ਸੀ ਤੇ ਫਿਰ ਉਹ ਮਲਿਓਮ ਜਿੱਥੇ ਆਪਾਂ ਰਹਿਦਾ ਨਾ ਕਿਰਾਏ ਤੇ ਤੇ ਉਹ ਕਿਰਾਏਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ-ਕੱਟ ਕੇ ਜਲ ਗਿਆ ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਲਾਜ-ਲੂਜ ਕਰਵਾਇਆ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ ਮੈਂ ਕਿਹਾ ਮੈਂ ਘਰ ਨਹੀਂ ਆਣਾ ਤੂੰ ਆ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਣਾ ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦਿੰਦਾ ਆਪਣਾ ਭਰਾ ਤੇ ਪਿਓ ਬਚਾ ਲਈ ਇਹ ਜਾਂਦਾ ਤੇ ਮੇਰੇ ਵੱਡੇ ਭਰਾ ਕੋਈ ਜਾਂਦਾ ਉੱਥੇ ਜਾ ਕੇ ਨੇ ਤੁਮ ਕਿਆ ਲਾਉਗਾ ਆਪਣੀ ਭੈਣ ਨੂੰ ਕਹ ਦੇ ਤਲਾਕ ਦੇ ਦੇ ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹ ਤਲਾਕ ਦੇ ਦੇ ਤੇ ਇਹਨੇ ਕਹਿਆ ਕਿ ਆਪਾਂ ਕੋਰਟ ਚ ਕੇਸ ਲਾਇਆ ਭਰਾ ਮੇਰੇ ਨੇ ਕਹਿਆ ਕੋਰਟ ਚ ਕੇਸ ਲਾਇਆ ਆ ਵਾ ਤੇ ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਪਤਾ ਕੋਰਟ ਤੇ ਲੱਗਾ ਕਿ ਨਹੀਂ ਮੈਨੂੰ ਮੌਕੇ ਤੇ ਤਲਾਕ ਚਾਹੀਦਾ ਵਾ ਜਿਆਦਾ ਜਿੰਨੂੰ ਕਹਦੇ ਨਾ ਹੁਣ ਵੀ ਮਤਲਬ ਕਿ ਕਹੇ ਨਾ ਕਿਸੇ ਦੇ ਨੰਬਰ ਤੋਂ ਹੁਣ ਮੇਰੀ ਬਲੌਕ ਲਿਸਟ ਚੈੱਕ ਕਰ ਲਓ ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਜਿੱਦਦ ਨੇ ਮੇਰੇ ਭਰਾ ਨੂੰ ਕੁੱਟਿਆ ਨਾ ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਦੇ ਕਾਹ ਦੀ ਗੱਲ ਉਹ ਕੱਢਿਆ ਆਪਰਾ ਨੂੰ ਦੱਸੇ ਮੈਂ ਆਪਣੇ ਘਰ ਆਈ ਹੋਈ ਆ ਤੂੰ ਵਾਪਸ ਨਹੀਂ ਆਨੀ ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਵਾ ਕਿ ਮੈਂ ਉਹ ਤੜਫਾਂਗੀ ਮੈਂ ਕੋਈ ਨਾ ਕੋਈ ਕੋਸ਼ਿਸ਼ ਕਰੂੰਗੀ ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਜਿਹੜੀ ਕੁੱਟਮਾਰ ਹੋਈ ਤੁਹਾਡੇ ਬ੍ਰਦਰ ਤੇ ਇਸ ਵਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਸਾਰਾ ਕੁਝ ਕੀਤਾ ਪਰ ਉਹ ਐਕਸ਼ਨ ਲੈ ਨਹੀਂ ਦੇ ਆਹ ਸਮਾਂ ਦੇ ਕੰਮ ਨਹੀਂ ਸਮਝੀਂਦੇ ਪਤਾ ਉਹ ਜਾਂ ਫਿਰ ਪੈਸੇ ਚੜਾ ਦਿੰਦਾ ਉਹ ਵੇਖੋ 2 ਨੰਬਰ ਦਾ ਕੰਮ ਕਰਦਾ ਸਾਡੇ ਕੋਲ ਤਾਂ ਇਹਨੇ ਪੈਸੇ ਵੀ ਨਹੀਂ ਹੈਗੇ ਕਿ ਆਪਾਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਈ ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਚ ਮੇਰੇ ਭਰਾ ਨੂੰ ਇੰਨੇ ਕੁੱਟਿਆ ਵਾ ਕਿ ਮੇਰੇ ਘਰ ਦੇ ਤੰਗ ਹੋਨੇ ਇਹ ਕੰਮ ਤੋਂ ਬਹਿ ਜਾਣਾ ਉਹੀ ਇੰਨੇ ਕੰਮ ਕੀਤੇ ਨੇ ਭਰਾ ਨੂੰ ਕੁੱਟ-ਕੱਟ ਕੇ ਦਾ ਕੈਮਰਾ ਖੋਲਿਆ ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ ਇਹ ਕੰਮ ਤੇ ਵੀ ਨਹੀਂ ਜਾਣਦੇ ਆ ਤੇ ਘਰ ਫਿਰ ਪ੍ਰੋਬਲਮ ਬਹੁਤ ਆ ਰਹੀ ਆ ਤੇ ਮੈਂ ਫਿਰ ਮੇਰਾ ਭਰਾ ਘਰ ਬੈਠਾ ਹੁਣ ਮੈਂ ਲੱਗੀ ਕੰਮ ਦੇ ਉੱਤੇ ਤੇ ਮੇਰੇ ਉੱਥੇ ਕੰਮ ਤੇ ਵੀ ਜਾ ਕੇ ਗਾਲਾਂ ਕੱਢਦਾ ਪਿਆ ਰੈਸਟੋਰੈਂਟ ਦੇ ਵਿੱਚ ਗਾਲਾਂ ਕੱਢਦਾ ਮੈਨੂੰ ਰਾਤ ਚ ਕੇ ਲੈਂਦਾ ਕਿ ਹੁਣ ਤੇਰੀ ਵਾਰੀ ਹੈਗੀ ਆ ਕਦੀ ਨਿੱਕੇ ਨੂੰ ਕੇ ਲੁਗਾ ਹੁਣ ਤੇਰੀ ਵਾਰੀ ਆ ਹਾਂਜੀ ਬਹੁਤ ਜ਼ਿਆਦਾ ਕਿ ਤੈਨੂੰ ਮੈਂ ਕੰਮ ਨਹੀਂ ਕਰਨ ਦੇਣਾ ਕਹੂਗਾ ਜਾਂ ਤੇ ਤੇਰੇ ਜੋਬ ਵਾਲੀ ਜਗ੍ਹਾ ਰਹੋਗੇ ਜਾਂ ਤੇ ਤੂ ਰਹੇਂਗੀ ਇੱਥੇ ਤੁਸੀਂ ਹੁਣ ਬਾਕੀ ਕਰ ਮੈਂ ਮੰਗੇ ਹੀ ਕਰਦੀ ਕਿ ਮੇਰਾ ਇਹਦੇ ਨਾਲ ਤਲਾਕ ਹੋ ਜਾਏ ਤੇ ਮੇਰੇ ਨੂੰ ਹਾਨੂੰ ਇਨਸਾਫ ਚਾਹੀਦਾ ਜਿੰਦਾ ਇਹਨੇ ਸਾਡੇ ਨਾਲ ਕੀਤਾ ਨਾਲੇ ਮੇਰੇ ਭਰਾ ਦਾ ਕੈਮਰਾ ਜਿਹੜਾ ਇਹਨੇ ਖ ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਆਇਆ ਵਾ ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾਂ ਕਿ ਅੱਜ ਮੈਂ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹਾਂ ਠੀਕ ਹੈ ਜੇ ਮੈਂ ਥਾਣੇ ਵਾਲੇ ਬੰਨੇ ਜਾਣਾ ਵਾ ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝੇ ਨਹੀਂ ਆ ਰਹੀ ਹੈ ਮੈਂ ਤਾਂ ਇਹੋ ਹੀ ਬਸ ਹੁਣ ਸੋਚਿਆ ਹੈ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੋਈ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ ਕਿਉਂਕਿ ਅੱਜ 30 ਦਿਨ ਹੋ ਗਏ ਆ ਵੀ ਤੁਸੀਂ ਹਲਾ ਲੋ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ ਕਾਰਨ ਕੀ ਹੈ ਕਾਰਨ ਦੇਖੋ ਜੀ ਉਹ ਹੈਗਾ ਵਾ ਨਸ਼ੇਬਾਜ਼ ਬੰਦਾ ਠੀਕ ਆ ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਂਦੇ ਆ ਵੀ ਉਹਨੂੰ ਪਤਾ ਵੀ ਇਹਦੇ ਕੋਲ 10 ਮੁੰਡੇ ਨਿਕਲ ਆਉਣੇ ਆ ਪਰ ਇਹਦਾ ਸਾਥ ਦਿੰਨੇ ਆ ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਐਸਆਈ ਵਗੈਰਾ ਜੋ ਜੋ ਵੀ ਗਿਆ ਝਗੜਾ ਕਾਰਨ ਦੇਖੋ ਜੀ ਜੇ ਤੇਰੇ ਚ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਵੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ ਬਾਕਾਇਦਾ 9 ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅੱਜ ਕਾਇਮ ਹੋ ਗਈ ਆ ਮੁੰਡੇ ਨੂੰ ਕੁੱਟਦਾ ਨੂੰ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੁੱਈ ਚੁੱਕੇਗੀ ਉਹ ਇਹ ਸ਼ਰੀਪੰਦਾ ਕਿਸੇ ਨੂੰ ਕੁਝ ਕਹਿੰਦਾ ਨਹੀਂ ਉਹ ਮੂੰਹ ਚੋੱਕ ਕੇ ਇਹਦੇ ਵੱਲ ਤੁਰਪੋਗਾ ਉਹਨੇ ਇੱਕ ਵਾਰੀ ਨਹੀਂ ਸਾਨੂੰ 6 ਸਾਲ ਹੋ ਗਏ ਉਹਨੇ ਮੈਨੂੰ ਫੋਨ ਕਰਕੇ ਕਹਣਾ ਮੈਂ ਚੱਲਾਂ ਮੈਂ ਤੇਰੇ ਮੁੰਡੇ ਵੱਲ ਅਸੀਂ ਡਰ ਜਾਈਦਾ ਕਭਰਾਜੀ ਦਾ ਵਾ ਫੇਰ ਜਾ ਕੇ ਹਾਂਜੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਸਾਨੂੰ ਇਹਦੇ ਉੱਤੋਂ ਖਤਰਾ ਹੈਗਾ ਅੱਜ ਅਹੀਂ ਵੀ ਤਾਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੂੰ ਹੀ ਅੰਦਰੋਂ ਚਿੰਦਰਾ ਮਾਰ ਲਓ ਆਪਾਂ ਆਉਣੇ ਆਉਂਦਾ ਕੋਈ ਨਹੀਂਗਾ ਠੀਕ ਆ ਸਾਨੂੰ ਐਸ ਬੰਦੇ ਤੋਂ ਖਤਰਾ ਵਾ ਬਸ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਤੇ ਜਾਂ ਫਿਰ ਇਹ ਗਾਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ ਗੱਲਬਾਤ ਇਦਾਂ ਹੋਈ ਸੀਗੀ ਜਿੱਦਾਂ ਮੇਰਾ ਜੀਜਾ ਗਾਜੇ ਤੇ ਉਹ ਨਾ ਉਹਨਾਂ ਦੀ ਆਪਸ ਚ ਮੈਟਰ ਹੈਗਾ ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ ਆਪਣਾ ਮੇਰੀ ਸਿਸਟਰ ਨਾਲ ਆਪਰチェ ਉਹਨਾਂ ਦਾ ਮੈਟਰਿਕ ਹੈ ਜੀਜੀ ਦਾ ਤੇ ਸਿਸਟਰ ਦਾ ਮੈਟਰਿਕ ਹੈ ਉਹਨਾਂ ਦਾ ਉਹ ਨਾ ਮਤਲਬ ਮੈਨੂੰ ਮਤਲਬ ਰਾਰ ਵਿੱਚ ਕਦੀ ਰੋਕ ਲੈਂਦਾ ਹੈ ਕਦੀ ਮਾਰਕੁੱਟ ਕੇ ਦੋ ਤਿੰਨ ਵਾਰ ਇਹਨੇ ਕੀਤੀ ਮੇਰੇ ਨਾਲ ਤੇ ਇਸ ਕਰਕੇ ਵੀ ਮੈਂ ਇੱਕ ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ 22 ਤਰੀਕ ਨੂੰ ਆ ਰਿਹਾ ਸੀਗਾ ਕੰਮ ਕਰਕੇ ਸਵੇਰੇ 10 ਵਜੇ 10:30 ਵਜੇ ਮੈਂ ਤੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰ ਆਣੇ ਗੇਟ ਲਾਗੇ ਜਾ ਕੇ ਮੈਂ ਉੱਥੇ ਇਕ ਲੋ ਗਿਆ ਮੈਂ ਕਿਹਾ ਚਲ ਆਟੋ ਕਰ ਲੈਨੇ ਆਟੋ ਕਰਕੇ ਮੈਂ ਘਰ ਚਲ ਜੰਨਾ ਉਧਰੋਂ ਤਿੰਨ ਮੁੰਡੇ ਆਏ ਦੋ ਦੋ ਦਾ ਤੇ ਪਤਾ ਨਹੀਂ ਇੱਕ ਤੇ ਲੱਕੀ ਗਾਹੀ ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੀ ਗਏ ਸੀ ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾਲ ਦੋ ਤਿੰਨ ਸੱਚੇ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ ਮੈਂ ਡਿੱਗ ਪਿਆ ਉੱਥੇ ਹੀ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ ਪਰ ਉਸ ਤੋਂ ਬਾਅਦ ਉਹਨਾਂ ਨੇ ੱੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮਹੱਲੇ ਲੈ ਗਏ ਕਿਤੇ ਦੇ ਵਿੱਚ ਤੇ ਉੱਥੇ ਉਹਨਾਂ ਨੇ ਪਾਰਕ ਹੀ ਗਈ ਸੀ ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਪੈਡ ਬੂਟ ਮਾਰੇ ਬਾਦੂ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੇ ਨਾਲ ਹਾਂਜੀ ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ ਭੈਣ ਦਾ ਤੇ ਜੀਜੇ ਦਾ ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜਾਰਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਪੀਓ ਫਿਰ ਧਮਕੀਆਂ ਲਾ ਲਾ ਪਿਆ ਫੋਨ ਤੇ ਵੀ ਮੇਰਾ ਤਲਾਕ ਕਰਾਓ ਤਲਾਕ ਕਰਾਓ ਤਲਾਕ ਕਰਾਓ ਮੌਕੇ ਤੇ ਜਦੋਂ ਮਿਲਦਾ ਮੈਨੂੰ ਰਾਹ ਦੇ ਵਿੱਚ ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ ਜਿਹੜਾ ਕੇਸ ਇਹਦਾ ਕਚੈਰੀ ਦੇ ਵਿੱਚ ਚੱਲਦਾ ਪਿਆ ਹੈ ਹਾਂਜੀ ਤੁਹਾਡੇ ਨਾਲ ਕਿਹੜੀ ਕੁੱਟ ਮਾਰੀ ਕੁੱਟ ਮਾਰ ਉਹਨੇ ਮੈਨਾਂ ਕੀਤੀ ਆ ਮੇਰੇ ਕੋ ਵੀਡੀਓ ਵੀ ਪਈਆਂ ਸਾਰੇ ਕੰਪਲੇਂਟ ਵੀ ਸਾਰੀ ਕੋਈ ਕੀਤੀ ਹੋਈ ਆਪਾਂ ਵੀ ਡਿਵੀਜ਼ਨ ਥਾਣੇ ਵਿੱਚ ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ ਨਿਗਰਾਨੀ ਆਪਾਂ ਤੁਹਾਨੂੰ ਰੱਖਣੀ ਪੁਲਿਸ ਵਾਲੇ ਤੁਸੀਂ ਜਿਹੀਂ ਤੁਹਾਨੂੰ ਆ ਕੇ ਪੁਲਿਸ ਵਾਲੇ ਮੰਗ ਕੀ ਗੱਲ ਮੰਗ ਬਸ ਇਹੋ ਆ ਵੀ ਸਾਨੂੰ ਮੰਗੇ ਹੋ ਆ ਵੀ ਤੁਹਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਹੀਂ ਕਰੋ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਐਦਾਂ ਹੀ ਧਮਕੀ ਲਈ ਜਾਂਦੇ ਆ ਉਹਦੇ ਵੱਲੋਂ ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ ਮੈਂ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫੀ ਦਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ ਹੈ ਭਰਾ ਨੂੰ ਵੀ ਦਿੰਦਾ ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਂਦਾ ਧਮਕੀਆਂ ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੈਗਾ ਸਾਡਾ ਇਹ ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ ਜਿਸ ਇਸ ਵੰਦ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਤੀਜੀ ਨੇ ਉਹਦੀ ਕੁੱਟਮਾਰ ਕੀਤੀ ਹੈ ਜਿਸ ਵੰਦੀ ਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ ਉਸਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨੁਸਾਰ ਜੋ ਵੰਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮਦਈ ਪਾਰਟੀ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ